ਮਿੰਟੂ ਜੀ, ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਗੱਲਬਾਤ ਕਰ ਲਈਏ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ ਕਿ ਭਾਈ ਮੇਰਾ ਜਿਹੜਾ ਕੇਸ ਚੱਲ ਰਿਹਾ ਆਮਦਨ ਤੋਂ ਜ਼ਿਆਦਾ ਜਾਇਦਾਦ ਵਾਲਾ, ਉਹਦੀ ਜਾਂਚ ਹੈ ਜਿਹੜੀ ਉਹ ਰੋਕ ਦਿਓ, ਪਰ ਕਹਿੰਦੇ ਕਿ ਫੈਸਲਾ ਠੀਕ ਨਹੀਂ ਆਇਆ, ਉਹਨਾਂ ਦੇ ਹਿਸਾਬ ਨਾਲ ਨਹੀਂ ਆਇਆ।
ਨਹੀਂ ਸਰ, ਜਾਂਚ ਕਿੱਥੇ ਰੁਕਦੀ ਹੁੰਦੀ ਹੈ? ਜਾਂਚ ਨਹੀਂ ਰੁਕਦੀ ਹੁੰਦੀ। ਪਰ ਗੱਲ ਇਹ ਹੈ ਕਿ ਹੁਣ ਇਹਨਾਂ ਨੂੰ ਇਹ ਵੇਖਣਾ ਪਏਗਾ ਕਿ ਜੇ ਹਾਈ ਕੋਰਟ ਤੋਂ, ਹਾਈ ਕੋਰਟ 'ਚ ਸੀਗੀ ਪਟੀਸ਼ਨ ਇਹਨਾਂ ਦੀ, ਹਾਈ ਕੋਰਟ ਨੇ ਜੇ ਪਟੀਸ਼ਨ ਖਾਰਜ ਕੀਤੀ ਆ ਤਾਂ ਫਿਰ ਤੁਹਾਨੂੰ ਅਗਲਾ ਸਫ਼ਰ ਤੈਅ ਕਰਨਾ ਪਊਗਾ।
ਜੀ, ਹਾਈ ਹੂੰ
ਜਿਵੇਂ ਆਪਾਂ ਕਿਹਾ ਕਿ ਰਾਹ ਤੇ ਹਰੇਕ ਦੱਸ ਦਿੰਦਾ, ਕਿਰਾਇਆ ਕੋਈ ਨਹੀਂ ਦਿੰਦਾ।
ਜੀ,
ਇੱਥੇ ਰਾਹ ਵੀ ਤੁਹਾਨੂੰ ਆਪ ਲੱਭਣੇ ਪੈਂਦੇ ਆ, ਕਿਰਾਏ ਵੀ ਤੁਹਾਨੂੰ ਆਪ ਪੈਦਾ ਕਰਨੇ ਪੈਂਦੇ ਆ।
ਆਪ ਹੀ ਲਾਉਣੇ ਪੈਂਦੇ ਜੀ।
ਹੁਣ ਇਹਨਾਂ ਨੂੰ ਜਾ ਕੇ ਕਿਤੇ ਨਾ ਕਿਤੇ ਅੱਪਰ ਕੋਰਟ ਦੇ ਵਿੱਚ, ਯਾਨੀ ਅੱਪਰ ਕੋਰਟ ਤਾਂ ਫਿਰ ਸੁਪਰੀਮ ਕੋਰਟ ਹੀ ਬਚਦੀ ਹੈ ਮੇਰੇ ਖਿਆਲ ਨਾਲ, ਉੱਥੇ ਚੈਲੰਜ ਕਰਨਾ ਪਊਗਾ।
ਹੂੰ ਜੀ ਜੀ
ਜੇ ਮੰਨ ਲਓ ਉੱਥੋਂ ਵੀ ਛੋਟ ਨਹੀਂ ਹੁੰਦੀ ਤੇ ਫਿਰ ਤਾਂ ਤੁਹਾਨੂੰ ਫੇਸ ਕਰਨਾ ਪਏਗਾ। ਇਹਦਾ ਮਤਲਬ ਹੈ ਕਿ ਸੁਖਪਾਲ ਸਿੰਘ ਖਹਿਰਾ ਵਾਸਤੇ ਸੰਕਟ ਹੈ, ਕਿਉਂਕਿ ਜਦੋਂ ਯਾਰ ਜਿਸ ਦਿਨ ਸਰਕਾਰ ਤੁਹਾਡੇ ਮਗਰ ਪੈ ਗਈ, ਸੰਕਟ ਹੀ ਸੰਕਟ ਹੈ।
ਹੂੰ ਜੀ,
ਜਿਸ ਦਿਨ ਮੰਨ ਲਓ ਹਾਕਮ ਤੁਹਾਡੇ ਮਗਰ ਲੱਗ ਗਿਆ ਟੇਢੀ ਨਿਗਾਹ ਦੇ ਨਾਲ, ਸੰਕਟ ਹੀ ਸੰਕਟ ਹੈ ਸਰ।
ਜੀ ਹੂੰ
ਇਸ਼ਕ ਹੋਰਾਂ ਜਿਹਦੇ ਵੱਲ ਪਾਈਆਂ ਝਾਤੀਆਂ, ਪੈਰ ਪੈਰ ਉੱਤੇ ਟੋਏ ਸੱਜਣਾ।
ਹੂੰ ਜੀ ਜੀ
ਗੱਲ ਇਹ ਆ ਕਿ ਬਈ ਇਹ ਪੈਰ ਪੈਰ ਤੇ ਫਿਰ ਟੋਏ ਹੁੰਦੇ ਆ।
ਹੂੰ
ਇਹ ਇਹ ਜਦੋਂ ਮਤਲਬ ਕਿ ਝਾਕ ਲੈਂਦੇ ਆ ਟੇਢਾ ਨਾ, ਤਾਂ ਇਹ ਇਹਨਾਂ ਦਾ ਮੱਥਾ, ਮੈਂ ਜਿਵੇਂ ਤੁਹਾਨੂੰ ਦੱਸਿਆ ਵਾ ਕਿ ਬਈ ਹਾਕਮ ਜਦੋਂ ਪਿੱਛੇ ਪੈਂਦਾ ਤਾਂ ਸੰਕਟ ਤੇ ਹੈ ਕੀ ਆ।
ਹੂੰ
ਇੱਥੇ ਮਾਮਲਾ ਪਰਸਨਲ ਹੈ।
ਜੀ। ਆਹੋ, ਇੱਥੇ ਤੇ ਸਿਆਸਤ ਨਾਲੋਂ ਵੀ ਜ਼ਿਆਦਾ ਅੱਗੇ ਅੱਗੇ ਨੇ।
ਤੁਸੀਂ ਭਾਸ਼ਣਾਂ ਤੋਂ, ਤੁਸੀਂ ਇੱਕ ਦੂਜੇ ਪ੍ਰਤੀ ਵਰਤੀ ਸ਼ਬਦਾਵਲੀ ਤੋਂ ਸਹਿਜੇ ਅੰਦਾਜ਼ਾ ਲਾ ਸਕਦੇ ਹੋ।
ਹੂੰ
ਪਰ ਸੁਖਪਾਲ ਸਿੰਘ ਖਹਿਰਾ ਦੇ ਮਾਮਲੇ 'ਚ ਬਹੁਤ ਕੁਝ ਚੱਲ ਰਿਹਾ ਅੰਦਰ ਖਾਤੇ।
ਜੀ।
ਜਿੰਨਾ ਕੁ ਮੈਨੂੰ ਪਤਾ ਲੱਗਿਆ ਕਿ ਬੈਂਕਾਂ ਨੂੰ ਚਿੱਠੀਆਂ ਕੱਢੀਆਂ ਜਾ ਰਹੀਆਂ ਨੇ
ਹੂੰ
ਕਿ ਆਹ ਬੰਦਾ ਇਕੱਲੇ ਸੁਖਪਾਲ ਸਿੰਘ ਖਹਿਰਾ ਦੇ ਨਹੀਂ, ਇੰਟਰਸਟਿੰਗ ਗੱਲ ਹੈ, ਸੁਖਪਾਲ ਸਿੰਘ ਖਹਿਰਾ ਦੇ ਨਾਲ ਜੁੜੇ ਅੱਠ ਦਸ ਬੰਦਿਆਂ ਦੀ ਡਿਟੇਲ ਮੰਗੀ ਜਾ ਰਹੀ ਹੈ। ਸਰ ਅੱਜ ਕੱਲ੍ਹ ਸਾਰਾ ਕੁਝ ਕਢਾ ਲੈਂਦੇ ਨੇ।
ਹੂੰ
ਤੁਸੀਂ ਕਿੱਥੇ ਜਾਣਾ, ਇਹ ਤੇ ਜੇ ਮੰਨ ਲਓ ਤੁਸੀਂ ਜੌਕੀ ਦਾ ਕੱਛਾ ਖਰੀਦਿਆ ਉਹ ਵੀ ਪਤਾ, ਕਿਉਂਕਿ ਤੁਹਾਡਾ ਆਧਾਰ ਪੈਨ ਨਾਲ ਹੀ ਆ ਸਾਰਾ ਕੁਝ।
ਜੀ, ਬਿਲਕੁਲ ਬਿਲਕੁਲ।
ਕਿੱਧਰ ਗਿਆ, ਕਿੱਧਰ ਜਾਓਗੇ?
ਹੂੰ
ਹੋਰ ਵੀ ਕੁਝ ਇਦਾਂ ਦਾ ਖਰੀਦਿਆ ਅੰਡਰਗਾਰਮੈਂਟ ਤੇ ਪਤਾ ਲੱਗ ਜਾਣਾ ਕੱਛਾ ਬਣਾਉਣ ਦਾ
ਹਾਂ ਬਿਲਕੁਲ, ਅੱਜ ਕੱਲ੍ਹ ਤੇ ਸਾਹਮਣੇ ਹੋ ਤੁਸੀਂ।
ਵੀ ਕਿੱਥੋਂ ਖਰੀਦਿਆ। ਹਾਂਜੀ, ਇਹ ਅੱਜ ਕੱਲ੍ਹ ਕੋਈ ਗੁੱਝਾ ਨਹੀਂ, ਕੋਈ ਗੁੱਝਾ।
ਹੂੰ ਉੱਪਰ ਸੀ ਸੀ ਟੀ ਵੀ ਕੈਮਰੇ, ਉਧਰ ਆਧਾਰ ਕਾਰਡ, ਸਭ ਕੁਝ।
ਅੱਗੇ ਕਹਿੰਦੇ ਹੁੰਦੇ ਨੇ ਇਸ਼ਕ ਮੁਸ਼ਕ ਗੁੱਝਾ, ਅੱਜ ਕੱਲ੍ਹ ਸਰਕਾਰ ਤੋਂ ਤੁਸੀਂ ਬੰਦਾ ਵੀ ਨਹੀਂ ਗੁੱਝਾ।
ਜੀ।
ਬਿਲਕੁਲ।
ਗੱਲ ਇਹ ਆ ਕਿ ਭਾਈ ਉਹ ਸਾਰਾ ਕੁਝ ਪਤਾ ਕਰ ਲੈਂਦੇ ਨੇ। ਹੁਣ ਇਹਨਾਂ ਨੇ ਫੈਸਲਾ ਕੀਤਾ ਕਿ ਭਾਈ ਇੱਦਾਂ ਜਾਣਕਾਰੀਆਂ ਜਿਹੜੀਆਂ ਮੰਗੀਆਂ ਜਾਣ, ਵੇਖਿਆ ਜਾਵੇ ਟ੍ਰਾਂਜੈਕਸ਼ਨਾਂ ਕਿਹੋ ਜਿਹੀਆਂ, ਕਿੱਧਰੋਂ ਆ, ਕੀ ਹਿਸਾਬ ਕਿਤਾਬ ਆ, ਕਿਹੜੇ ਅਕਾਊਂਟ ਆ, ਕਿਹੜੇ ਦਸਤਾਵੇਜ਼ ਆ, ਵਗੈਰਾ ਵਗੈਰਾ।
ਹੂੰ। ਜੀ।
ਇਹਦਾ ਮਤਲਬ ਹੈ ਕਿ ਸੁਖਪਾਲ ਸਿੰਘ ਖਹਿਰਾ ਦਾ ਮੱਕੂ ਠੱਪਣ ਵਾਸਤੇ ਮਾਨ ਸਾਹਿਬ ਨੇ ਪੂਰੀ ਤਿਆਰੀ ਖਿੱਚੀ ਹੋਈ ਹੈ ਜੀ ਕਿ ਕਿਸੇ ਤਰੀਕੇ ਨਾਲ ਸੁਖਪਾਲ ਖਹਿਰਾ ਸਾਡੇ ਢੇਟੇ ਚੜ੍ਹ ਜਾਵੇ।
ਹੂੰ। ਕਿਸੇ ਪਾਸੇ ਕੋਈ ਕਮੀ ਰਵੇ ਨਾ।
ਤਾਂ ਹੀ ਸੁਖਪਾਲ ਸਿੰਘ ਖਹਿਰਾ ਨੇ ਪਰਿਸਥਿਤੀਆਂ ਨੂੰ ਭਾਂਪ ਲਿਆ। ਬੇਸ਼ੱਕ ਮਜ਼ਾਕ ਉਡਾ ਦਿੰਦੇ ਨੇ ਮੁੱਖ ਮੰਤਰੀ ਸਾਹਿਬ ਕਿ ਉਹ ਭੱਜਿਆ ਫਿਰਦਾ ਜੀ ਇੱਦਾਂ ਉੱਦਾਂ, ਡਾਇਰੈਕਟਲੀ ਇਨਡਾਇਰੈਕਟਲੀ, ਪਰ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਬਹੁਤ ਜਲਦੀ ਮੈਨੂੰ ਫੇਰ ਸਲਾਖਾਂ ਦੇ ਪਿੱਛੇ ਸੁੱਟ ਦੇਣਗੇ।
ਜੀ।
ਇਸ ਵਾਸਤੇ ਉਹ ਅੰਡਰਗਰਾਉਂਡ, ਤੁਹਾਨੂੰ ਪਤਾ ਹੀ ਹੈ ਨਾ ਕਿ ਅੱਜ ਕੱਲ੍ਹ ਫਰਾਰੀਆਂ ਤੇ ਗੀਤ ਵੀ ਚੱਲਦੇ ਨੇ, ਤਾਂ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅੰਡਰਗਰਾਉਂਡ ਹੋ ਕੇ ਆਪਦਾ ਆਸਾ ਪਾਸਾ ਕਰ ਗਏ।
ਜੀ। ਹੂੰ। ਹੂੰ। ਜਦੋਂ ਲੱਗ ਰਿਹਾ ਹੋਵੇ ਕਿ ਬਈ ਜ਼ਿਆਦਾ ਸਖਤੀਆਂ ਨੇ ਤੇ ਫਿਰ ਹਰੇਕ ਬੰਦਾ ਸੋਚਦਾ ਆਪਣੇ ਹਿਸਾਬ ਨਾਲ।
ਨਹੀਂ ਨਹੀਂ, ਫਿਰ ਫਾਇਦਾ ਕੀ ਆ? ਹੁਣ ਦੇਖੋ, ਮੈਂ ਤੁਹਾਨੂੰ ਕਹੀ ਜਾਂਦਾ ਨਾ ਕਿ ਸਰ ਤੁਸੀਂ ਜਿੰਨੇ ਮਰਜ਼ੀ ਦਲੇਰ ਹੋਵੋ, ਸਰਕਾਰ ਤਾਂ ਸਰਕਾਰ ਹੈ ਨਾ।
ਜੀ। ਬਿਲਕੁਲ, ਮੌਕੇ ਦੀ ਪਾਵਰ ਹੈ ਜਿਹਦੇ ਕੋਲ।
ਇਹ ਤਾਂ ਚਲੋ ਤੁਹਾਡੇ ਮਗਰ ਨਾ ਹੀ ਪੈਣ, ਜਦੋਂ ਪੈਂਦੇ ਨੇ ਹਿਲਾ ਕੇ ਰੱਖ ਦਿੰਦੇ ਆ। ਸਾਡੇ ਵਰਗਿਆਂ ਨੂੰ ਸਾਲ 'ਚ ਇੱਕ ਦੋ ਝਟਕੇ ਦਿੰਦੇ ਆ ਕਿ ਨਹੀਂ?
ਹੂੰ। ਜੀ।
ਕਿਵੇਂ ਮਤਲਬ ਕਿ ਉਹ ਸਾਡੇ ਤੇ ਕਰਿਆਨੇ ਵਾਲੇ ਕੋਲ ਪਹੁੰਚ ਗਏ, ਕਹਿੰਦੇ ਇਹਨਾਂ ਦਾ ਸੌਦਾ ਕਿੰਨਾ ਜਾਂਦਾ, ਫਲਾਂ ਢਮਕਾ। ਉਹ ਗਾ ਸਾਡਾ ਰਿਸ਼ਤੇਦਾਰ ਸੀ, ਉਹ ਕਹਿੰਦਾ ਵੀਰੇ ਮੈਂ ਇੱਥੇ ਹੀ ਬੁਲਾ ਦਿੰਦਾ ਸੀ I D.
ਹੂੰ ਹੂੰ। <laughs>
ਲੈ ਦੱਸੋ ਯਾਰ, ਕਮਾਲ ਦੀ ਗੱਲ ਆ। ਕਰਿਆਨਾ ਵੀ ਅਸੀਂ ਉੱਥੇ ਜਾ ਕੇ ਕਰਿਆਨੇ ਨੂੰ ਕੀ ਪਾਕਿਸਤਾਨ 'ਚ ਬਲੈਕ ਕਰਨੀ ਆ?
ਹੂੰ।
ਜੋ ਹੱਟੀ ਤੋਂ ਜੋ ਜਾਂਦਾ ਕਰਨਾ ਉਹ ਕਿੱਦਾਂ ਹੈ, ਕਿੰਨੀ ਜ਼ਮੀਨ ਆ, ਫਲਾਂ ਢਮਕਾ। ਦੱਸੋ ਵੀ ਮੈਂ ਕੋਈ ਸਿਆਸਤਦਾਨ ਆ, ਠੀਕ ਹੈ ਨਾ, ਮੈਂ ਕੋਈ ਸਿਆਸਤਦਾਨ ਆ ਵੀ ਮੇਰੇ ਕੋਲ ਬੜਾ ਤਗੜਾ ਅਹੁਦਾ ਰਿਹਾ?
ਜੀ। ਕੋਈ ਪੁਆਇੰਟ, ਵੀਕ ਪੁਆਇੰਟ ਜਿਵੇਂ ਕਹਿੰਦੇ ਹੁੰਦੇ ਲੱਭਣਾ ਹੁੰਦਾ, ਜੇ ਕਿਤੋਂ ਮਿਲ ਜੇ ਤੇ ਫਿਰ।
ਉਹ ਬਸ ਲੱਭ ਲੈਣ, ਇਹਨਾਂ ਦਾ ਕੰਮ ਹੈ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਬਈ ਤਾਂ ਇਹਨਾਂ ਤੇ ਡਿਪੈਂਡ ਕਰਦਾ ਨਾ ਸਾਰਾ ਕੁਛ, ਪਰ ਜਿਹਦੇ ਮਗਰ ਲੱਗਦਾ ਹਾਕਮ, ਇਹ ਸਾਫ਼ ਹੈ, ਆਵਾਜਾਈ ਬੜੀ ਹੁੰਦੀ ਹੈ ਸਰ।
ਜੀ। ਬਿਲਕੁਲ ਜੀ, ਖੱਜਲ ਖੁਆਰੀ ਬਹੁਤ ਹੁੰਦੀ ਹੈ। ਸਹਿਜਪ੍ਰੀਤ ਕੌਰ ਜੀ ਕਹਿ ਰਹੇ ਨੇ ਕਿ ਸੁਖਪਾਲ ਸਿੰਘ ਖਹਿਰਾ ਬਾਰੇ ਕਹਿੰਦੇ ਵਿਰਸਾ ਸਿੰਘ ਵਲਟੋਹਾ ਨੇ ਵੀ ਕਹਿੰਦੇ ਕੁਝ ਕਿਹਾ ਬਈ ਇੰਟਰਵਿਊ ਇਹਨਾਂ ਨੇ ਦੇਖੀ ਸੀ। ਤੇ ਇੱਕ ਮਿੱਤਰ ਜੋਰਾਵਰ ਢਿੱਲੋਂ ਜੀ ਕਹਿ ਰਹੇ ਕਿ ਹੁਣ ਤਾਂ ਖਹਿਰਾ ਸਾਹਿਬ ਨੂੰ ਕਹਿੰਦੇ ਦਿੱਲੀ ਦਾ ਕਿਰਾਇਆ ਪੁੱਛਣਾ ਪਵੇਗਾ। ਖੈਰ ਸ਼ੁਕਰੀਆ ਜੀ ਅੰਮ੍ਰਿਤ ਢਿੱਲੋਂ ਜੀ, ਤੁਹਾਡਾ ਵੀ ਸ਼ੁਕਰੀਆ। ਰਾਤ ਨੂੰ ਅੱਠ ਵਜੇ ਕਹਿੰਦੇ ਵੀ ਤੁਹਾਡਾ ਪ੍ਰੋਗਰਾਮ ਚੱਲਦਾ ਆਸਟ੍ਰੇਲੀਆ ਦੇ ਵਿੱਚ।
ਹਾਂਜੀ, ਚਾਰ ਪੰਜ ਘੰਟਿਆਂ ਦਾ ਫਰਕ ਹੈ ਇਹਨਾਂ ਦਾ।
ਹਾਈ ਕੋਰਟ ਪਹੁੰਚ ਗਿਆ ਜੀ ਚਤੁਰਵੇਦੀ ਦਾ ਮਸਲਾ। ਬਿਲਕੁਲ ਜੀ,
ਆ ਚਤੁਰਵੇਦੀ ਵਾਲਾ ਤਾਂ ਪਹੁੰਚ ਹੀ ਗਿਆ ਹਾਈ ਕੋਰਟ ਦੇ ਵਿੱਚ।
ਪਹਿਲਾਂ ਹੀ ਪਹੁੰਚ ਗਿਆ ਭਾਈ ਉਹ ਤੇ।